ਅੱਛਾ, ਤੁਸੀਂ ਤਾਂ Daler Mehndi ਸਾਹਿਬ ਦੇ ਨਾਲ ਹੀ ਬੜਾ ਘੁੰਮੇ ਹੈਗੇ, ਪਰ ਉਹ ਜਿੰਨਾ ਉਹਨਾਂ ਦਾ ਜਲਵਾ ਸੀ, ਮੈਨੂੰ ਲੱਗਦਾ ਕਿ ਬੇਇੰਤਹਾ ਸੀ ਜੀ, ਜਿਸ ਹਿਸਾਬ ਨਾਲ ਵਰਲਡ ਵਾਈਡ ਸੀ।
ਹਾਂ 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 ਜਲਵਾ ਦੇਖੋ ਐਸਾ ਹੈ, ਸ਼- ਸ਼ਹਿਰਾਂ ਤੋਂ ਬਾਹਰ ਨਾ, ਜਿੱਦਾਂ ਮ- ਮਤਲਬ ਪੰਜਾਬ ਤੋਂ ਬਾਹਰ ਜਿਹੜਾ ਹੈ, ਉਹ ਕਾਰਪੋਰੇਟ ਸਿੰਗਰ ਹੋ ਗਏ ਸੀ। ਜਿੱਦਾਂ ਦਲੇਰ ਦਲੇਰ ਭਾਈ ਹੈ ਨਾ, ਜੋ ਕਾਰਪੋਰੇਟ ਸਿੰਗਰ ਹੋ ਗਏ, ਉਹ ਤਾਂ ਕਮਾਲ, ਮਤਲਬ ਪੈਸੇ ਵੱਲੋਂ ਜਾਂ ਉਹ ਕਿਉਂਕਿ ਕਿਉਂਕਿ ਤੁਹਾਡਾ ਕੈਨਵਸ ਵੱਧ ਜਾਂਦਾ ਨਾ ਜਦੋਂ ਤੁਸੀਂ ਹਿੰਦੀ ਗਾਉਂਦੇ ਹੋ, ਠੀਕ ਹੈ ਨਾ। ਉਹ ਹਿੰਦੀ ਗਾਣਿਆਂ 'ਚ ਵੀ ਆ ਗਏ ਸੀ, ਹਿੰਦੀ ਫਿਲਮਾਂ 'ਚ ਵੀ ਆ ਗਏ ਸੀ। ਉਹਨਾਂ ਦਾ can canvas ਉਸ ਤਰ੍ਹਾਂ ਹੋ ਗਿਆ ਨਾ, ਜਿਵੇਂ ਉਹਨਾਂ ਦਾ ਤਾਂ ਉੜੀਸਾ 'ਚ ਵੀ ਪ੍ਰੋਗਰਾਮ ਹੋ ਰਿਹਾ, ਠੀਕ ਹੈ, ਕਿ ਮਤਲਬ ਐਸੀਆਂ ਐਸੀਆਂ ਕੰਟਰੀਜ਼ ਨੇ ਜਿਨ੍ਹਾਂ ਦਾ ਮੈਂ ਨਾਂ ਵੀ ਨਹੀਂ ਸੁਣਿਆ, ਉਹਨਾਂ ਕੰਟਰੀ 'ਚ ਵੀ ਉਹਨਾਂ ਦਾ ਪ੍ਰੋਗਰਾਮ ਹੋ ਰਿਹਾ ਸੀਗਾ, ਠੀਕ ਹੈ ਨਾ। ਤੇ ਪੰਜਾਬ ਤੋਂ ਬਾਹਰ ਜਿੱਦਾਂ ਗੁਰਦਾਸ ਬਾਈ ਲੈ ਕੇ ਆਏ ਸਾਰਾ, ਠੀਕ ਹੈ ਜੀ, ਸ਼ਹਿ- ਸ਼ਹਿਰੀ ਆਡੀਅੰਸ ਜਿੱਦਾਂ ਕਰਕੇ ਨਾ, ਤੇ ਉਦੋਂ ਬਾਅਦ ਫਿਰ ਦਲੇਰ ਬਾਈ ਨਾ ਦੋਨਾਂ ਨੇ, ਲੇਕਿਨ ਕ- ਉਹ ਆਈ ਗਏ, ਉਹ ਟਾਈਮਲੀ ਸੀਗਾ ਸਾਰਾ।
ਮਤਲਬ ਸ਼ਹਿ- ਸ਼ਹਿਰੀ ਆਡੀਅੰਸ ਜਿਹਨੂੰ
ਜਿਹੜਾ ਜਿਹੜਾ ਗੁਰਦਾਸ ਬਾਈ ਦਾ ਸੀ, ਉਹ ਤਾਂ ਉਹ ਬਾਈ ਦਾ ਉਹ ਤਾਂ ਉਹ ਸਨ ਅੱਸੀ ਤੋਂ ਚੱਲ ਰਿਹਾ ਉਦਾਂ ਹੀ,
ਅੱਜ ਤੱਕ ਬਾਬੇ ਦੀ ਪੂਰੀ ਕਿਰਪਾ।
ਪੰਤਾਲੀ ਸਾਲ ਹੋ ਗਏ।